ਲਓ ਵੀ ਮਿੱਤਰੋ, ਪਾਣੀ ਹੈ ਨਹੀਂ, ਬਿਜਲੀ ਹੈ ਨਹੀਂ, ਝੋਨਾ ਸੁੱਕਾ ਪਿਆ, ਜਨਰੇਟਰ ਲਿਆਈਏ, ਗੁਰੂਆ ਤੇਲ ਹੀ ਬੜਾ ਖਾਂਦਾ, ਮੋਟਰ ਵੀ ਇੱਕ ਚੱਲਣੀ, ਕੀ ਕਰੀਏ? ਕੋਈ ਸਸਤਾ ਸੌਦਾ ਦੱਸ ਮੱਲੀ ਯਾਰ। ਤੇ ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਸਸਤਾ ਸੌਦਾ ਦੱਸਦਾ। ਵੀਹ ਹਜ਼ਾਰ ਰੁਪਈਆ ਲੱਗੂ, ਪੰਜ ਦੀ ਮੋਟਰ ਨਾਲ ਉਹ ਪੁਰਜਾ ਫਿੱਟ ਹੋ ਜੂ, ਘੰਟੇ ਦਾ ਸਿਰਫ ਇੱਕ ਲੀਟਰ ਤੇਲ ਖਾਊ ਤੇ ਨਜ਼ਾਰੇ ਲਾਓਗੇ ਦੋਸਤੋ, ਜਿੰਨਾ ਚਿਰ ਮਰਜ਼ੀ ਚਲਾਓ। ਬਾਰਾਂ ਤੇਰਾਂ ਘੰਟੇ ਚੱਲ ਜੇ ਨਾ ਮੋਟਰ ਪੰਜ ਦੀ, ਤੇ ਬਾਰਾਂ ਲੀਟਰ ਤੇਲ ਦੇ ਵਿੱਚ ਪੰਜ ਤੋਂ ਛੇ ਕਿੱਲੇ ਥਾਂ ਵਧੀਆ ਭਰ ਜੂਗਾ, ਜੇਕਰ ਇੱਕ ਵਾਰ ਝੋਨਾ ਲੱਗ ਗਿਆ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਮੈਂ ਤੁਹਾਨੂੰ ਪੁਰਜਾ ਦਿਖਾਉਣਾ, ਜ਼ਿਮੀਂਦਾਰ ਨੇ ਬੜੇ ਤਰੀਕੇ ਨਾਲ ਮੋਟਰ ਨਾਲ ਫਿੱਟ ਕੀਤਾ। ਤੇ ਚਲੋ ਜੀ, ਦਿਖਾਉਣੇ ਅੱਜ ਤੁਹਾਨੂੰ ਇੱਕ ਵੱਖਰੇ ਤਰੀਕੇ ਦਾ ਇੰਜਨ, ਇੱਕ ਵੱਖਰਾ ਇੰਜਨ। ਲੈ ਵੀ ਮਿੱਤਰੋ, ਜਿਨ੍ਹਾਂ ਕੋਲ ਟਰੈਕਟਰ ਹੈ ਨਹੀਂ, ਜਨਰੇਟਰ ਹੈ ਨਹੀਂ, ਘੱਟੋ ਘੱਟ ਵੀ ਜਨਰੇਟਰ ਘੰਟੇ ਦਾ ਇੱਕ ਮੋਟਰ ਤੇ ਤਿੰਨ ਤੋਂ ਚਾਰ ਲੀਟਰ ਤੇਲ ਖਾ ਜਾਂਦਾ, ਨਾਲੇ ਉਹਨੂੰ ਪਾ ਕੇ ਲਿਆਉਣਾ ਪੈਂਦਾ, ਮੁੜ ਕੇ ਉਹਨੂੰ ਛੱਡ ਕੇ ਆਉਣਾ ਪੈਂਦਾ, ਤਾਰ ਲਾਓ ਲਾਓ, ਸੌ ਸਿਆਪੇ ਕਰੋ। ਤਾਂ ਦੋਸਤੋ, ਆਹ ਜਿਹੜਾ ਪੁਰਜਾ ਇਸ ਨੂੰ ਕਹਿੰਦੇ ਆ ਫੀਟਰ ਇੰਜਨ। ਤੇ ਆਹ ਵੇਖ ਲਓ ਜੀ, ਹੁਣੇ ਲਾਈਟ ਆ ਗਈ ਤੇ ਆਹ ਕੱਢਤੀਆਂ ਨੇ ਬੈਲਟਾਂ, ਪਹਿਲਾਂ ਇਹ ਚੱਲੀ ਜਾਂਦਾ ਸੀ। ਤੁਸੀਂ ਦੇਖ ਸਕਦੇ ਜੇ ਥੱਲੇ ਫਿੱਟ ਆ, ਵੇਖੋ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਬਿਲਕੁਲ ਥੱਲੇ ਫਿੱਟ ਆ, ਮੋਟਰ ਪੰਜ ਦੀ ਦੇ ਨਾਲ ਐ ਬਿਲਕੁਲ ਅਟੈਚ ਆ। ਤੁਸੀਂ ਦੇਖ ਸਕਦੇ ਜੇ, ਆਹ ਵੇਖੋ ਜੀ, ਬਿਲਕੁਲ ਥੱਲੇ ਅਟੈਚ ਆ, ਇਧਰੋਂ ਇੰਜਨ ਅਟੈਚ ਆ। ਤਾਂ ਦੋਸਤੋ, ਇਸ ਦਾ ਰੇਟ ਕੀ? ਇਸ ਫੀਟਰ ਇੰਜਨ ਦਾ ਰੇਟ ਹੈਗਾ ਦੋਸਤੋ, ਜੇਕਰ ਤੁਸੀਂ ਪੁਰਾਣਾ ਲਵੋ ਤਾਂ ਤੁਹਾਨੂੰ ਗਿਆਰਾਂ ਹਜ਼ਾਰ ਤੋਂ ਲੈ ਕੇ ਚੌਦਾਂ ਹਜ਼ਾਰ ਤੱਕ ਇੱਕ ਨੰਬਰ ਮਿਲ ਜੂ। ਤਾਂ ਪੰਜ ਹਜ਼ਾਰ ਰੁਪਈਆ ਥੱਲੇ ਫਿੱਟ ਕਰਾਈ ਦਾ ਦੋਸਤੋ, ਥੱਲੇ ਐਂਗਲਾਂ ਲਿਆਂਦੀਆਂ ਬਾਈ ਨੇ, ਆਹ ਮੁਗਦੂ ਜਿਹਾ ਲਿਆਂਦਾ, ਆਹ ਜਿਹੜਾ ਆਪਣਾ ਕੀ ਕਹਿੰਦੇ ਹੁੰਦੇ ਆ ਆਹ ਪਟਾ ਚੜਾਉਣ ਵਾਸਤੇ ਵੀਲ ਲਿਆਂਦੇ, ਉਧਰ ਵੀ ਵੀਲ ਪਾਇਆ। ਤਾਂ ਟੋਟਲ ਖਰਚਾ ਲਾ ਲਓ ਤੁਸੀਂ ਅਠਾਰਾਂ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਤੱਕ ਆ ਜਾਊਗਾ। ਤਾਂ ਚਾਰ ਬੋਰ ਹੋਣ ਥੱਲੇ, ਪੰਜ ਦੀ ਮੋਟਰ ਹੋਵੇ ਤਾਂ ਆਹ ਫੀਟਰ ਇੰਜਨ ਇਹ ਚਲਾ ਸਕਦਾ। ਤੇ ਦੋਸਤੋ, ਇੱਕ ਨਿਊਜ਼ਲ ਹੈ ਜੀ ਇਹਦੇ, ਤਾਂ ਤੇਲ ਜਾਣ ਕੇ ਹੈਰਾਨ ਰਹਿ ਜਾਓਗੇ ਦੋਸਤੋ, ਦਸ ਲੀਟਰ ਦੀ ਇਹਦੀ ਟੈਂਕੀ ਆ ਤੇ ਦਸ ਘੰਟੇ ਇਹ ਚੱਲਦਾ। ਠੀਕ ਆ ਦੋਸਤੋ, ਤੇ ਪੰਜ ਦੀ ਮੋਟਰ ਇਹ ਵਧੀਆ ਚਲਾਉਂਦਾ, ਦੇਖ ਸਕਦੇ ਤੁਸੀਂ ਥੱਲੇ ਪੰਜ ਦੀ ਮੋਟਰ ਆ। ਹੁਣ ਇਹ ਬਾਈ ਢੱਕ ਕੇ ਗਿਆ ਚਲਾ, ਮੈਂ ਤੁਹਾਨੂੰ ਅੱਗੇ ਵਿਖਾਈ ਸੀ। ਤਾਂ ਜਿਵੇਂ ਕਿ ਚਾਰ ਤੋਂ ਪੰਜ ਛੇ ਕਿੱਲੇ ਜ਼ਮੀਨ ਆ, ਹੁਣ ਜਿਵੇਂ ਕਿ ਲਾਈਟ ਦੇ ਹਾਲਾਤ ਨੇ, ਆਉਣ ਵਾਲੇ ਸਮੇਂ 'ਚ ਲਾਈਟ ਘਟਦੀ ਜਾਣੀ ਆ। ਪਹਿਲੀ ਗੱਲ ਤਾਂ ਗਰਮੀ 'ਚ ਝੋਨਾ ਲਾਓ ਨਾ, ਤੇ ਜੇ ਲਾਓ ਤਾਂ ਚੁੱਪ ਕਰਕੇ ਮੋਟਰ ਤੇ ਆਹ ਫੀਟਰ ਇੰਜਨ ਰੱਖ ਦਿਓ ਲਾਈਟ ਦੇ ਨਾਲ। ਜੇਕਰ ਤੁਸੀਂ ਡੇਲੀ ਲਵਾ ਰਹੇ ਜੇ ਝੋਨਾ, ਤਾਂ ਜਿਵੇਂ ਛੇ ਸੱਤ ਘੰਟੇ ਲਾਈਟ ਚੱਲਦੀ, ਨਾਲ ਦੀ ਨਾਲ ਚਾਰ ਘੰਟੇ ਇਹਨੂੰ ਚਲਾ ਦਿਓ, ਤੁਹਾਨੂੰ ਨਾ ਟਰੈਕਟਰ ਲਿਆਉਣ ਦੀ ਲੋੜ ਨਾ ਜਨਰੇਟਰ ਦੀ। ਹੁਣ ਜਨਰੇਟਰ ਕਹਿੰਦੇ ਵੀ ਜੇਕਰ ਲਿਆਉਣਾ ਬਣਵਾਉਣਾ ਹੋਵੇ ਨਾ, ਮਾੜੇ ਤੋਂ ਮਾੜਾ ਜਨਰੇਟਰ ਚਾਲੀ ਹਜ਼ਾਰ ਦਾ ਬਣਦਾ, ਚੰਗੇ ਤੋਂ ਚੰਗਾ ਬਾਹਠ ਤਰੇਹਠ ਹਜ਼ਾਰ ਦਾ ਬਣਦਾ। ਇਹ ਸਾਰਾ ਪੁਰਜਾ ਜੇਕਰ ਤੁਸੀਂ ਇੱਕ ਨੰਬਰ ਲਓ ਤਾਂ ਵੀਹ ਹਜ਼ਾਰ ਰੁਪਈਏ ਦੇ ਵਿੱਚ ਤਿਆਰ ਹੋ ਜਾਂਦਾ ਤੇ ਰਿਪੇਅਰ ਇਹਦੀ ਜ਼ੀਰੋ ਆ ਬਿਲਕੁਲ।
ਬਿਲਕੁਲ ਰਿਪੇਅਰ ਇਹਦੀ ਜ਼ੀਰੋ ਆ। ਤੇ ਆਹ ਵੇਖ ਲਓ ਜੀ, ਕਿਸਾਨ ਨੂੰ ਤਿੰਨ ਤੋਂ ਚਾਰ ਸਾਲ ਹੋ ਗਏ ਤੇ ਨਜ਼ਾਰੇ ਲੈਂਦਾ ਦੋਸਤੋ। ਫੀਟਰ ਇੰਜਣ ਤੁਹਾਨੂੰ ਪੁਰਾਣਾ ਮਿਲ ਜੂਗਾ। ਇਸ ਤਰੀਕੇ ਨਾਲ ਇਹਦੀ ਸੈਟਿੰਗ ਕਰਕੇ ਤੁਸੀਂ ਆਪਦੀ ਮੋਟਰ ਤੇ ਪੱਕੇ ਤੌਰ ਤੇ ਅੰਦਰ ਲਾ ਸਕਦੇ ਹੋ। ਉੱਪਰ ਕੋਠੀ ਪਾਓ, ਉਹਨੂੰ ਜਿੰਦਰਾ ਲਾਓ, ਜਦੋਂ ਲੋੜ ਹੋਵੇ ਪੱਠੇ ਭਰੋ, ਜਦੋਂ ਲੋੜ ਹੋਵੇ ਝੋਨਾ ਭਰੋ। ਹੁਣ ਉਹ ਵੇਖ ਲਓ ਜੀ, ਮੇਰੇ ਕੋਲੇ ਹੈ ਨਹੀਂਗਾ, ਮੈਂ ਅਗਲੇ ਸਾਲ ਲਿਆ ਕੇ ਲਾਉਂਗਾ। ਉਹ ਵੇਖੋ, ਹੁਣ ਲਾਈਟ ਤੇ ਨਿਰਭਰ ਆ। ਤੇ ਇੱਧਰ ਇਹਦੇ ਕੋਲੇ ਹੈਗਾ ਸੀ, ਆ ਵੇਖੋ ਇਹਦਾ ਝੋਨਾ ਹਰਾ ਭਰਾ ਖੜਾ, ਕਿਉਂਕਿ ਇਹਦੇ ਨਾਲ ਪਤਲਾ ਪਤਲਾ ਪਾਣੀ ਫਿਰ ਜਾਂਦਾ। ਬਾਕੀ ਦੋਸਤੋ ਤੁਸੀਂ ਦੱਸੋ ਤੁਹਾਡਾ ਕੀ ਖਿਆਲ ਆ? ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਜੀ, ਰੱਬ ਰਾਖਾ। ਤਾਂ ਦੋਸਤੋ ਬਾਕੀ ਕਨੈਕਸ਼ਨ ਦੱਸ ਦਿੰਦਾ। ਵੇਖੋ ਜੀ, ਇੱਥੋਂ ਕਨੈਕਸ਼ਨ ਦਿੱਤਾ ਆ, ਇਹਦੇ ਵਿੱਚ ਦੀ ਪਾਣੀ ਪੈਂਦਾ ਜਾਂਦਾ, ਉਧਰੋਂ ਉਹ ਵਾਹਣ 'ਚ ਨਿਕਲਦਾ ਜਾਂਦਾ। ਉਹ ਵੇਖੋ ਜੀ, ਉਹ ਵਾਹਣ 'ਚ ਨਿਕਲੀ ਜਾਂਦਾ, ਇਧਰੋਂ ਪੈਂਦਾ ਜਾਂਦਾ। ਤੇ ਕੁਛ ਇਸ ਤਰ੍ਹਾਂ ਦਾ ਤਰੀਕ ਇੰਜਣ ਆ ਜੀ, ਉਹ ਦੇਖ ਲਓ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ ਆਹ ਜਿਹੜਾ ਗੇਅਰ ਹੈ ਨਾ, ਬਹੁਤ ਕੰਮ ਆਉਂਦਾ ਜੀ। ਆਹ ਵੇਖੋ, ਜਦੋਂ ਲਾਈਟ ਆ ਜਾਂਦੀ ਖਿੱਚ ਦੋ, ਪੱਟੀਆਂ ਲਹਿ ਜਾਂਦੀਆਂ ਨੇ, ਠੀਕ ਆ। ਤੇ ਜਦੋਂ ਲਾਈਟ ਜਾ ਵੜਦੀ ਆ ਤੇ ਐਂ ਲਾ ਕੇ ਵਿੱਚ ਪੱਟੀਆਂ ਫਸਾ ਕੇ ਇਹਨੂੰ ਕੱਸ ਦਿਓ। ਤੇ ਤੁਹਾਨੂੰ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰੋ ਮਿੱਤਰਿਓ, ਰੱਬ ਰਾਖਾ।